ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਕੱਟੀਆਂ ਦਿਖਾਵਾਂਗੇ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਪ੍ਰਵੀਨ ਸਿੰਘ, ਪਿੰਡ ਪੱਖੋਕੇ, ਮੋਬਾਈਲ ਨੰਬਰ ਅਠਾਨਵੇਂ ਇੱਕ ਚੁਰੰਜਾ ਤਰਵੰਜਾ ਪੰਜ ਗਿਆਰਾਂ।
ਅਠਾਨਵੇਂ ਇੱਕ ਚੁਰੰਜਾ ਤਰਵੰਜਾ ਪੰਜ ਸੌ ਗਿਆਰਾਂ। ਤੇ ਪਹਿਲਾਂ ਆਪਾਂ ਵੀਡੀਓ ਪਾਈ ਸੀ, ਕੱਟੀਆਂ ਵਧੀਆ ਵੇਚ ਗਈਆਂ, ਅੱਜ ਦੋ ਫੇਰ ਲਿਆਂਦੀਆਂ ਹਨਾ। ਪਹਿਲਾ ਨੰਬਰ ਜਿਹੜੀ ਛੋਟੀ ਕੱਟੀ ਦੇਖੀ ਨੂੰ ਉਮਰ ਕਿੰਨੀ ਕੁ ਹੋਊਗੀ ਇਹਦੀ?
ਇਹ ਹੋਊਗੀ ਬਾਰਾਂ ਤੇਰਾਂ ਮਹੀਨੇ ਦੀ।
ਸਾਲ ਦੇ ਲਗਭਗ ਦੀ ਹੈਗੀ ਆ, ਠੀਕ ਹੈ। ਤੇ ਰੇਟ ਆਪਾਂ ਇਹਦਾ ਕੀ ਰੱਖਿਆ?
ਇਹ ਅਠਾਰਾਂ ਕੁ ਹਜ਼ਾਰ।
ਗੁੰਜਾਇਸ਼ ਹੋ ਜੂਗੀ?
ਹਾਂ, ਹੋ ਜੂ।
ਠੀਕ ਹੈ, ਅਠਾਰਾਂ ਹਜ਼ਾਰ ਰੁਪਏ ਦਾ ਰੇਟ ਆ। ਤੇ ਥਣ ਚਾਰ ਹੀ ਆ ਕਿ ਫੋੜ ਸਕਦੇ ਨਹੀਂ?
ਨਾ ਨਾ, ਚਾਰ ਹੀ ਖਾਣੇ।
ਥਣ ਚਾਰ ਹੀ ਨੇ ਹਨਾ।
ਹੂੰ ਹੂੰ।
ਤੇ ਕੋਈ ਰਿਕਾਰਡ ਵਗੈਰਾ ਤਾਂ ਨਹੀਂ ਪੁੱਛਿਆ ਆਪਾਂ?
ਨਹੀਂ, ਰਿਕਾਰਡ ਵਗੈਰਾ ਤਾਂ ਨਹੀਂ ਪੁੱਛਿਆ, ਐਵੇਂ ਆਪਾਂ ਝੂਠ ਮਾਰ ਦਈਏ।
ਠੀਕ ਹੈ, ਮਤਲਬ ਵਧੀਆ ਸੋਹਣੀਆਂ ਮੱਝਾਂ ਦੀ।
ਹਾਂ, ਵਧੀਆ ਕੱਦ ਕਾਠ ਵਾਲੀ, ਵਧੀਆ ਦੁੱਧ ਵਾਲੀ।
ਠੀਕ ਹੈ, ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਸਿੰਗ ਵਾਲੇ ਉਮਰ ਛੋਟੀ ਆ, ਮੋੜ ਜਾਣਾ ਸਿੰਗ ਨੇ। ਕੀਮਤ ਇਹਦੀ ਹੈਗੀ ਅਠਾਰਾਂ ਹਜ਼ਾਰ ਰੁਪਈਆ। ਸੋ ਕੱਟੀ ਸੋਹਣੀ ਮੰਨ ਕੇ ਚਲੋ ਵੀ ਬਣਨ ਵਾਲੀ ਆ, ਕੁਝ ਕੁ ਟਾਈਮ ਹੋਰ ਸਾਂਭੀ ਗਈ। ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਤੇ ਪੈਠ ਉੱਪੜੇ ਦੀ ਬਣਤਰ ਇਹਦੀ ਕੱਟੀ ਦੀ ਬਹੁਤ ਜ਼ਿਆਦਾ ਚੰਗੀ ਆ। ਸਾਲ ਦੀ ਏਜ ਆ ਕੱਟੀ ਦੀ, ਅਠਾਰਾਂ ਹਜ਼ਾਰ ਕੀਮਤ ਆ। ਅੱਗੇ ਦੂਜੇ ਨੰਬਰ ਤੇ ਵੱਡੀ ਕੱਟੀ ਦੇਖੀ ਨੇ ਜੀ, ਉਮਰ ਕਿੰਨੀ ਕੁ ਹੋਊਗੀ?
ਇਹ ਹੋਊ ਵੀਹ ਇੱਕੀ ਮਹੀਨੇ ਦੀ।
ਠੀਕ ਆ, ਵੀਹ ਕੁ ਮਹੀਨੇ ਲਗਭਗ ਇਹਦੀ ਉਮਰ ਆ, ਦੋ ਕੁ ਵਾਲ ਉੱਪਰ ਵਾਈਟ ਹਨਾ।
ਹਾਂ, ਇਹ ਹੈਗੀ ਆ ਥੋੜੀ।
ਠੀਕ ਹੈ, ਥਣ ਚਾਰ ਹੀ ਹੈ ਇਹਦੇ।
ਹਾਂ, ਥਣ ਕੱਲਾ ਕੱਲਾ ਬਈ।
ਠੀਕ ਹੈ, ਥਣ ਇਹਦੇ ਵੀ ਚਾਰ ਹੀ ਆ ਨਾ, ਕੋਈ ਫੋੜ ਸੰਗ ਨਹੀਂ, ਬਾਕੀ ਝੋਲੀ ਚੰਗੀ ਹੈ ਕੱਟੀ ਦੀ ਹਨਾ।
ਹੂੰ।
ਇਹਦਾ ਭਾਅ ਆਪਾਂ ਕੀ ਰੱਖਿਆ?
ਇਹ ਛੱਬੀ ਕੁ ਹਜ਼ਾਰ ਦੀ।
ਤੋਰੀ ਬਾਹਰ ਨੂੰ। ਸੋ ਇਹਦਾ ਰੇਟ ਹੈਗਾ ਛੱਬੀ ਹਜ਼ਾਰ ਰੁਪਈਆ ਤੇ ਮਾਨਦਾਨ ਹੋ ਜੂ ਮਾੜਾ ਮੋਟਾ ਵਿੱਚੋਂ।
ਹਾਂ, ਹੋ ਜੂ।
ਸੋ ਛੱਬੀ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਹੋ ਜੂਗੀ। ਸੋ ਕੱਟੀ ਚੰਗੀ ਆ, ਸੋਹਣੀ ਮੂੰਹ ਮੱਥੇ ਲੱਗਦੀ ਵਧੀਆ, ਪਲੀ ਪੁਲੀ ਵੀ ਚੰਗੀ ਆ ਵਧੀਆ। ਸੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ ਤੇ ਸਾਫ ਸੁਥਰੀ, ਵੀਹ ਕੁ ਮਹੀਨੇ ਆਸ-ਪਾਸ ਇਹਦੀ ਕੱਟੀ ਦੀ ਏਜ ਆ। ਤੇ ਬਾਕੀ ਥਣ ਦੇਖੋ ਨੇੜੇ ਤੋਂ, ਚਾਰੇ ਥਣ ਨਿਖੜਵੇਂ ਸਾਫ ਸੁਥਰੇ। ਸੋ ਦੋ ਕੱਟੀਆਂ ਦਿਖਾਤੀਆਂ, ਪਿੰਡ ਪੱਖੋਕੇ, ਜ਼ਿਲ੍ਹਾ ਬਰਨਾਲੇ ਦਾ ਪਿੰਡ ਪੈ ਗਿਆ। ਨੰਬਰ ਬੋਲ ਜੀ ਬਾਈ ਦੁਬਾਰੇ ਆਪਣਾ।
ਅਠਾਨਵੇਂ ਇੱਕ ਚੁਰੰਜਾ ਤਰਵੰਜਾ ਪੰਜ ਗਿਆਰਾਂ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।